ਚਾਹੇ ਕੋਈ ਕਿੰਨਾ ਵੀ ਖਾਸ ਕਿਉਂ ਨਾ ਹੋਵੇ, ਇਹ ਗੱਲਾਂ ਹਮੇਸ਼ਾ ਲੁਕੋ ਕੇ ਰੱਖਣਾ। ਕੀ ਤੁਸੀਂ ਕਦੇ ਸੋਚਿਆ ਕਿ ਜਦੋਂ ਤੁਸੀਂ ਕਿਸੇ ਤੇ ਬਹੁਤ ਜ਼ਿਆਦਾ ਭਰੋਸਾ ਕਰ ਲੈਂਦੇ ਹੋ ਤਾਂ ਉਹ ਤੁਹਾਡੇ ਨਾਲ ਅਕਸਰ ਧੋਖਾ ਕਿਉਂ ਕਰ ਜਾਂਦੇ ਨੇ? ਜਾਂ ਫਿਰ ਕੀ ਤੁਸੀਂ ਕਦੇ ਇਹ ਮਹਿਸੂਸ ਕੀਤਾ ਕਿ ਤੁਹਾਡੇ ਦੁੱਖਾਂ ਤੇ ਕਮਜ਼ੋਰੀਆਂ ਦਾ ਕੋਈ ਫਾਇਦਾ ਚੁੱਕ ਰਿਹਾ ਏ? ਹਾਂ, ਇਹ ਸਵਾਲ ਬਹੁਤ ਡੂੰਘਾ ਏ ਤੇ ਇਹਦਾ ਜਵਾਬ ਸਦੀਆਂ ਪਹਿਲਾਂ ਮਹਾਨ ਚਾਣਕਿਆ ਨੇ ਦੇ ਦਿੱਤਾ ਸੀ। ਅੱਜ ਮੈਂ ਤੁਹਾਨੂੰ ਉਹ 7 ਰਾਜ਼ ਦੱਸਾਂਗਾ ਜਿਹੜੇ ਚਾਣਕਿਆ ਅਨੁਸਾਰ ਕਿਸੇ ਵੀ ਇਨਸਾਨ ਨੂੰ ਕਿਸੇ ਨਾਲ ਸਾਂਝੇ ਨਹੀਂ ਕਰਨੇ ਚਾਹੀਦੇ, ਚਾਹੇ ਉਹ ਤੁਹਾਡਾ ਕਿੰਨਾ ਵੀ ਕਰੀਬੀ ਕਿਉਂ ਨਾ ਹੋਵੇ। ਤਾਂ ਚਾਣਕਿਆ ਦੀ ਕਹੀ ਗੱਲ ਇੱਕ ਮੈਨੂੰ ਯਾਦ ਆਉਂਦੀ ਹੈ। ਉਹ ਕਹਿੰਦੇ ਸੀ, ਜੇਕਰ ਤੁਸੀਂ ਕਾਮਯਾਬ ਹੋਣਾ ਚਾਹੁੰਦੇ ਹੋ ਤਾਂ ਦੁਨੀਆ ਨੂੰ ਨਾ ਦੱਸੋ। ਹੁਣ ਇਹ ਗੱਲ ਸੁਣਨ ਦੇ ਵਿੱਚ ਸ਼ਾਇਦ ਥੋੜ੍ਹੀ ਅਜੀਬ ਲੱਗੇ, ਪਰ ਇਸ ਪਿੱਛੇ ਵੀ ਇੱਕ ਬਹੁਤ ਵੱਡਾ ਕਾਰਨ ਆ। ਮੈਂ ਬਚਪਨ ਦੇ ਵਿੱਚ ਇੱਕ ਬਹੁਤ ਹੀ ਹੁਸ਼ਿਆਰ ਮੁੰਡੇ ਨੂੰ ਜਾਣਦਾ ਸੀ। ਉਹਦੀ ਜ਼ਿੰਦਗੀ ਦੇ ਵਿੱਚ ਕੁਝ ਛੋਟੀਆਂ-ਮੋਟੀਆਂ ਪਰੇਸ਼ਾਨੀਆਂ ਚੱਲਦੀਆਂ ਰਹਿੰਦੀਆਂ ਸੀ। ਇੱਕ ਦਿਨ ਉਸਨੇ ਆਪਣੇ ਦੋਸਤਾਂ ਨੂੰ ਆਪਣੇ ਪਰਿਵਾਰ ਦੇ ਮਸਲਿਆਂ ਬਾਰੇ ਸਭ ਕੁਝ ਦੱਸ ਦਿੱਤਾ। ਉਸ ਨੂੰ ਲੱਗਿਆ ਕਿ ਉਹਨਾਂ ਨਾਲ ਗੱਲ ਸਾਂਝੀ ਕਰਕੇ ਉਸ ਦਾ ਮਨ ਹੌਲਾ ਹੋ ਜਾਊਗਾ। ਪਰ ਫਿਰ ਕੀ ਹੋਇਆ, ਜਿਹੜੇ ਦੋਸਤ ਉਸਦੇ ਮੋਢੇ ਤੇ ਹੱਥ ਰੱਖ ਕੇ ਖੜ੍ਹਦੇ ਸੀ, ਉਹੀ ਬਾਅਦ ਦੇ ਵਿੱਚ ਉਸਦਾ ਮਜ਼ਾਕ ਉਡਾਉਣ ਲੱਗ ਪਏ। ਬਿਲਕੁਲ ਇਸੇ ਤਰ੍ਹਾਂ ਚਾਣਕਿਆ ਨੇ ਸਦੀਆਂ ਪਹਿਲਾਂ ਸਾਨੂੰ ਸਮਝਾਇਆ ਸੀ ਕਿ ਅਜਿਹੀਆਂ 7 ਗੱਲਾਂ ਹੁੰਦੀਆਂ ਨੇ ਜਿਹੜੀਆਂ ਤੁਸੀਂ ਕਿਸੇ ਨਾਲ ਸਾਂਝੀਆਂ ਨਹੀਂ ਕਰਨੀਆਂ, ਕਿਉਂਕਿ ਜੋ ਅੱਜ ਦੋਸਤੀ ਹੈ ਉਹ ਕੱਲ੍ਹ ਦੁਸ਼ਮਣੀ ਦੇ ਵਿੱਚ ਵੀ ਬਦਲ ਸਕਦੀ ਹੈ ਤੇ ਫਿਰ ਲੋਕ ਤੁਹਾਡੀਆਂ ਕਮਜ਼ੋਰੀਆਂ ਦਾ ਫਾਇਦਾ ਚੁੱਕਦੇ ਨੇ। ਅੱਜ ਆਪਾਂ ਉਹਨਾਂ ਹੀ 7 ਗੱਲਾਂ ਬਾਰੇ ਗੱਲ ਕਰਾਂਗੇ ਜੋ ਤੁਹਾਡੀ ਜ਼ਿੰਦਗੀ ਨੂੰ ਸੁਰੱਖਿਅਤ ਤੇ ਸਫਲ ਬਣਾ ਸਕਦੀਆਂ ਨੇ। ਮੈਂ ਜਾਣਦਾ ਵੀ ਤੁਹਾਡੇ ਦਿਮਾਗ ਦੇ ਵਿੱਚ ਬਹੁਤ ਸਾਰੇ ਸਵਾਲ ਆ ਰਹੇ ਹੋਣਗੇ, ਪਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਜੋ 7 ਰਾਜ਼ ਮੈਂ ਤੁਹਾਨੂੰ ਦੱਸਾਂਗਾ ਉਹਨਾਂ ਵਿੱਚੋਂ ਕੁਝ ਅਜਿਹੇ ਨੇ ਜਿਹੜੇ ਤੁਸੀਂ ਕਦੇ ਸੋਚੇ ਵੀ ਨਹੀਂ ਹੋਣੇ। ਮਸਲਨ ਤੁਸੀਂ ਕਦੇ ਸੁਣਿਆ ਹੋਊਗਾ ਵੀ ਪੁੰਨ ਹਮੇਸ਼ਾ ਛੁਪਾ ਕੇ ਕਰਨਾ ਚਾਹੀਦਾ, ਪਰ ਇਸ ਪਿੱਛੇ ਕੀ ਕਾਰਨ ਆ, ਜਾਂ ਫਿਰ ਆਪਣੀਆਂ ਹਾਰਾਂ ਤੇ ਅਪਮਾਨ ਨੂੰ ਤੁਸੀਂ ਆਪਣੀ ਤਾਕਤ ਕਿਵੇਂ ਬਣਾ ਸਕਦੇ ਹੋ, ਇਹ ਸਾਰੀਆਂ ਗੱਲਾਂ ਅੱਜ ਆਪਾਂ ਖੁੱਲ੍ਹ ਕੇ ਦੱਸਾਂਗੇ, ਤਾਂ ਬਣੇ ਰਹੋ ਮੇਰੇ ਨਾਲ। ਨੰਬਰ ਪਹਿਲਾ, ਪਰਿਵਾਰ ਦੇ ਅੰਦਰਲੇ ਭੇਤ। ਇੱਕ ਵਾਰ ਦੀ ਗੱਲ ਆ, ਪਿੰਡ ਦੇ ਵਿੱਚ ਇੱਕ ਬਹੁਤ ਹੀ ਇੱਜ਼ਤਦਾਰ ਪਰਿਵਾਰ ਰਹਿੰਦਾ ਸੀ। ਪਰਿਵਾਰ ਦਾ ਮੁਖੀ ਸਰਦਾਰ ਸੁਲੱਖਣ ਸਿੰਘ ਅਤੇ ਉਸ ਦਾ ਵੱਡਾ ਪੁੱਤਰ ਆਪਸ ਦੇ ਵਿੱਚ ਬਹਿਸ ਕਰਦੇ ਰਹਿੰਦੇ ਸੀ, ਖਾਸ ਕਰਕੇ ਜ਼ਮੀਨ ਦੇ ਮਸਲੇ ਨੂੰ ਲੈ ਕੇ। ਪੁੱਤਰ ਨੂੰ ਲੱਗਿਆ ਕਿ ਉਹ ਆਪਣੇ ਦੋਸਤਾਂ ਨੂੰ ਦਿਲ ਦੀ ਗੱਲ ਦੱਸੂਗਾ ਤਾਂ ਉਸ ਦਾ ਮਨ ਹੌਲਾ ਹੋ ਜਾਊਗਾ। ਉਸਨੇ ਆਪਣੇ ਇੱਕ ਕਰੀਬੀ ਦੋਸਤ ਨੂੰ ਘਰ ਦੀ ਸਾਰੀ ਕਹਾਣੀ ਸੁਣਾ ਦਿੱਤੀ। ਕੁਝ ਹੀ ਦਿਨਾਂ ਬਾਅਦ ਉਸ ਦੋਸਤ ਨੇ ਇਹ ਗੱਲਾਂ ਹੋਰ ਲੋਕਾਂ ਤੱਕ ਸਾਂਝੀਆਂ ਕਰ ਦਿੱਤੀਆਂ। ਹੌਲੀ-ਹੌਲੀ ਇਹ ਗੱਲ ਪੂਰੇ ਪਿੰਡ ਦੇ ਵਿੱਚ ਫੈਲ ਗਈ ਅਤੇ ਲੋਕਾਂ ਨੇ ਉਸ ਪਰਿਵਾਰ ਬਾਰੇ ਕਾਨਾਫੂਸੀ ਸ਼ੁਰੂ ਕਰ ਦਿੱਤੀ। ਜਿਸ ਪਰਿਵਾਰ ਦੀ ਪਹਿਲਾਂ ਇੱਜ਼ਤ ਸੀ, ਹੁਣ ਉਹੀ ਮਖੌਲ ਦਾ ਪਾਤਰ ਬਣ ਗਿਆ। ਆਖਰਕਾਰ ਪਿਓ ਪੁੱਤ ਦਾ ਰਿਸ਼ਤਾ ਵੀ ਇਸ ਕਾਰਨ ਹੋਰ ਵਿਗੜ ਗਿਆ। ਚਾਣਕਿਆ ਕਹਿੰਦੇ ਸੀ ਵੀ ਘਰ ਦੀਆਂ ਕਮਜ਼ੋਰੀਆਂ ਜੇਕਰ ਬਾਹਰ ਨਿਕਲਣ ਤਾਂ ਦੁਸ਼ਮਣ ਵੀ ਹੱਸਦੇ ਨੇ। ਯਾਦ ਰੱਖੋ, ਜਦੋਂ ਤੁਸੀਂ ਆਪਣੇ ਪਰਿਵਾਰ ਦੇ ਮਸਲੇ ਦੂਜਿਆਂ ਨੂੰ ਦੱਸਦੇ ਹੋ ਤਾਂ ਤੁਸੀਂ ਸਿਰਫ ਸਲਾਹ ਨਹੀਂ ਮੰਗ ਰਹੇ, ਸਗੋਂ ਤੁਸੀਂ ਆਪਣੇ ਘਰ ਦੀ ਇੱਜ਼ਤ ਅਤੇ ਮਾਣ ਨੂੰ ਬਾਜ਼ਾਰ ਦੇ ਵਿੱਚ ਸੁੱਟ ਰਹੇ ਹੋ। ਕੋਈ ਵੀ ਬਾਹਰੀ ਬੰਦਾ ਤੁਹਾਡੇ ਦੁੱਖਾਂ ਨੂੰ ਨਹੀਂ ਸਮਝ ਸਕਦਾ, ਉਹ ਸਿਰਫ ਤੁਹਾਡੀ ਕਹਾਣੀ ਸੁਣ ਕੇ ਮਜ਼ਾ ਲੈਂਦੇ ਨੇ। ਇਸ ਲਈ ਪਰਿਵਾਰ ਦੇ ਮਸਲੇ ਪਰਿਵਾਰ ਦੇ ਅੰਦਰ ਹੀ ਹੱਲ ਕਰੋ। ਦੁਨੀਆ ਨੂੰ ਤੁਹਾਡੇ ਪਰਿਵਾਰ ਦੇ ਅੰਦਰ ਕੀ ਚੱਲ ਰਿਹਾ ਇਸ ਬਾਰੇ ਨਹੀਂ, ਸਗੋਂ ਤੁਹਾਡੇ ਰਿਸ਼ਤੇ ਦੀ ਤਾਕਤ ਬਾਰੇ ਪਤਾ ਲੱਗਣਾ ਚਾਹੀਦਾ ਏ।
ਨੰਬਰ ਦੂਜਾ, ਆਪਣੀ ਕਮਾਈ ਦਾ ਰਾਜ਼। ਸੋਚੋ, ਇੱਕ ਮਿਹਨਤੀ ਪੰਜਾਬੀ ਨੌਜਵਾਨ ਹੈ ਜਿਸ ਨੇ ਪੰਜਾਬ ਤੋਂ ਬਾਹਰ ਜਾ ਕੇ ਆਪਣੀ ਮਿਹਨਤ ਨਾਲ ਬਹੁਤ ਪੈਸਾ ਕਮਾਇਆ। ਉਸਨੇ ਪਿੰਡ ਦੇ ਵਿੱਚ ਆਪਣੇ ਨਵੇਂ ਬਣੇ ਘਰ ਦੀਆਂ ਫੋਟੋਆਂ ਅਤੇ ਆਪਣੀ ਕਾਰ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਪਾ ਦਿੱਤੀਆਂ। ਲੋਕਾਂ ਨੇ ਉਸ ਦੀ ਬਹੁਤ ਵਾਹ-ਵਾਹ ਕੀਤੀ, ਪਰ ਅਸਲ ਦੇ ਵਿੱਚ ਉਸ ਦੇ ਆਪਣੇ ਰਿਸ਼ਤੇਦਾਰਾਂ ਅਤੇ ਜਾਣ ਪਛਾਣ ਵਾਲਿਆਂ ਦੇ ਦਿਲ ਦੇ ਵਿੱਚ ਈਰਖਾ ਦੀ ਅੱਗ ਬਲਣ ਲੱਗ ਪਈ। ਇੱਕ ਦਿਨ ਉਸ ਦੇ ਇੱਕ ਰਿਸ਼ਤੇਦਾਰ ਨੇ ਉਸ ਨੂੰ ਪੁੱਛਿਆ, "ਵੀਰ ਜੀ, ਇੰਨੇ ਪੈਸੇ ਕਮਾ ਲਏ, ਹੁਣ ਸਾਡੀ ਥੋੜ੍ਹੀ ਮਦਦ ਹੀ ਕਰ ਦਿਓ।" ਜਦੋਂ ਉਸਨੇ ਮਨ੍ਹਾ ਕੀਤਾ ਤਾਂ ਉਸ ਨੂੰ ਕੰਜੂਸ ਅਤੇ ਮਾੜਾ ਆਦਮੀ ਕਹਿ ਕੇ ਬਦਨਾਮ ਕਰ ਦਿੱਤਾ ਗਿਆ। ਚਾਣਕਿਆ ਕਹਿੰਦੇ ਸੀ ਵੀ ਧਨ ਇੱਕ ਅਜਿਹੀ ਤਾਕਤ ਹੈ ਜਿਸ ਨੂੰ ਗੁਪਤ ਰੱਖਣ ਨਾਲ ਹੀ ਇਹ ਵੱਧਦਾ ਏ। ਜਦੋਂ ਤੁਸੀਂ ਆਪਣੀ ਕਮਾਈ ਦਾ ਦਿਖਾਵਾ ਕਰਦੇ ਹੋ ਤਾਂ ਤੁਸੀਂ ਸਿਰਫ ਲੋਕਾਂ ਦੀ ਈਰਖਾ ਹੀ ਨਹੀਂ ਵਧਾਉਂਦੇ, ਸਗੋਂ ਬਹੁਤ ਸਾਰੇ ਲੋਕ ਤੁਹਾਡਾ ਫਾਇਦਾ ਚੁੱਕਣ ਜਾਂ ਤੁਹਾਡੇ ਤੋਂ ਉਧਾਰ ਮੰਗਣ ਲਈ ਆ ਜਾਂਦੇ ਨੇ। ਤੁਹਾਡੀ ਆਰਥਿਕ ਸਥਿਤੀ ਦਾ ਗਿਆਨ ਸਿਰਫ ਤੁਹਾਨੂੰ ਹੀ ਹੋਣਾ ਚਾਹੀਦਾ। ਕਦੇ ਵੀ ਆਪਣੀ ਕਮਾਈ ਬਾਰੇ ਸ਼ੇਖੀ ਨਾ ਮਾਰੋ। ਤੁਹਾਡੀ ਸਫਲਤਾ ਦਾ ਰਾਹ ਬਿਨਾਂ ਆਵਾਜ਼ ਤੋਂ ਚੱਲਣਾ ਚਾਹੀਦਾ ਏ। ਨੰਬਰ ਤੀਜਾ, ਭਵਿੱਖ ਦੀਆਂ ਯੋਜਨਾਵਾਂ। ਸੋਚੋ, ਤੁਸੀਂ ਆਪਣੇ ਦਿਮਾਗ ਦੇ ਵਿੱਚ ਇੱਕ ਨਵਾਂ ਕਾਰੋਬਾਰ ਸ਼ੁਰੂ ਕਰਨ ਦਾ ਪਲਾਨ ਬਣਾਉਂਦੇ ਹੋ। ਇਹ ਪਲਾਨ ਬਹੁਤ ਵਧੀਆ ਏ। ਤੁਸੀਂ ਜੋਸ਼ ਦੇ ਵਿੱਚ ਆ ਕੇ ਆਪਣੇ ਦੋਸਤਾਂ, ਰਿਸ਼ਤੇਦਾਰਾਂ ਨੂੰ ਇਸ ਬਾਰੇ ਦੱਸ ਦਿੰਦੇ ਹੋ। ਅਗਲੇ ਦਿਨ ਤੁਹਾਡਾ ਇੱਕ ਦੋਸਤ ਤੁਹਾਡੇ ਆਈਡੀਏ ਤੇ ਆਪਣਾ ਕੰਮ ਸ਼ੁਰੂ ਕਰ ਦਿੰਦਾ ਅਤੇ ਕਿਉਂਕਿ ਉਸ ਕੋਲ ਸਾਧਨ ਜ਼ਿਆਦਾ ਨੇ, ਉਹ ਤੁਹਾਡੇ ਤੋਂ ਪਹਿਲਾਂ ਸਫਲ ਹੋ ਜਾਂਦਾ। ਤੁਸੀਂ ਸਿਰਫ ਹੱਥ ਮਲਦੇ ਰਹਿ ਜਾਂਦੇ ਹੋ। ਚਾਣਕਿਆ ਨੇ ਸਾਨੂੰ ਇਹ ਸਿਖਾਇਆ ਕਿ ਬੀਜ ਨੂੰ ਧਰਤੀ ਦੇ ਵਿੱਚ ਲੁਕੋ ਕੇ ਰੱਖਣਾ ਪੈਂਦਾ ਹੈ ਜਦੋਂ ਤੱਕ ਉਹ ਦਰਖਤ ਨਹੀਂ ਬਣ ਜਾਂਦਾ। ਤੁਹਾਡਾ ਆਈਡੀਆ ਇੱਕ ਬੀਜ ਵਰਗਾ ਏ। ਇਸ ਨੂੰ ਉਦੋਂ ਤੱਕ ਕਿਸੇ ਨਾਲ ਸਾਂਝਾ ਨਾ ਕਰੋ ਜਦੋਂ ਤੱਕ ਇਹ ਪੂਰਾ ਹੋ ਕੇ ਸਫਲਤਾ ਦਾ ਫਲ ਨਾ ਦੇਵੇ। ਬਹੁਤ ਸਾਰੇ ਲੋਕ ਤੁਹਾਡੀ ਯੋਜਨਾ ਨੂੰ ਸੁਣ ਕੇ ਤੁਹਾਨੂੰ ਨਿਰਾਸ਼ ਕਰਨ ਦੀ ਕੋਸ਼ਿਸ਼ ਕਰਨਗੇ। ਚੁੱਪਚਾਪ ਮਿਹਨਤ ਕਰਦੇ ਰਹੋ। ਦੁਨੀਆ ਨੂੰ ਤੁਹਾਡੇ ਸ਼ਬਦ ਨਹੀਂ, ਸਗੋਂ ਤੁਹਾਡੇ ਕੰਮਾਂ ਦੀ ਗੂੰਜ ਸੁਣਾਈ ਦੇਣੀ ਚਾਹੀਦੀ ਹੈ। ਨੰਬਰ ਚੌਥਾ, ਆਪਣੀਆਂ ਕਮਜ਼ੋਰੀਆਂ। ਇੱਕ ਬਹੁਤ ਹੀ ਮਸ਼ਹੂਰ ਭਲਵਾਨ ਸੀ ਜੋ ਹਰ ਮੁਕਾਬਲਾ ਜਿੱਤਦਾ ਸੀ, ਪਰ ਉਸ ਨੂੰ ਇੱਕ ਗੱਲ ਦਾ ਬਹੁਤ ਡਰ ਸੀ, ਬੰਦ ਥਾਂ ਦਾ। ਉਸ ਦਾ ਵਿਰੋਧੀ ਇਸ ਗੱਲ ਤੋਂ ਅਣਜਾਣ ਸੀ, ਪਰ ਉਸ ਦੇ ਕਿਸੇ ਕਰੀਬੀ ਨੇ ਇਹ ਗੱਲ ਵਿਰੋਧੀ ਨੂੰ ਦੱਸ ਦਿੱਤੀ। ਅਗਲੇ ਮੁਕਾਬਲਾ ਇੱਕ ਛੋਟੀ ਜਿਹੀ ਜਗ੍ਹਾ ਦੇ ਵਿੱਚ ਹੋਇਆ। ਜਦੋਂ ਉਹ ਭਲਵਾਨ ਉਸ ਜਗ੍ਹਾ ਤੇ ਪਹੁੰਚਿਆ ਤਾਂ ਉਹ ਡਰ ਗਿਆ ਅਤੇ ਉਸ ਦਾ ਮਨੋਬਲ ਟੁੱਟ ਗਿਆ। ਉਹ ਆਪਣੇ ਵਿਰੋਧੀਆਂ ਕੋਲੋਂ ਬੁਰੀ ਤਰ੍ਹਾਂ ਹਾਰਿਆ। ਚਾਣਕਿਆ ਨੇ ਕਿਹਾ ਸੀ ਵੀ ਆਪਣੇ ਦੁਸ਼ਮਣ ਨੂੰ ਤੁਹਾਡੀ ਤਾਕਤ ਦਾ ਪਤਾ ਹੋਣਾ ਚਾਹੀਦਾ, ਪਰ ਤੁਹਾਡੀ ਕਮਜ਼ੋਰੀ ਦਾ ਨਹੀਂ। ਜਦੋਂ ਤੁਸੀਂ ਆਪਣੀ ਕਮਜ਼ੋਰੀ, ਡਰ ਜਾਂ ਅਸੁਰੱਖਿਅਤ ਬਾਰੇ ਦੱਸ ਦਿੰਦੇ ਹੋ ਤਾਂ ਤੁਸੀਂ ਦੁਨੀਆ ਨੂੰ ਆਪਣੇ ਤੇ ਹਮਲਾ ਕਰਨ ਦਾ ਮੌਕਾ ਦੇ ਰਹੇ ਹੋ। ਉਹ ਤੁਹਾਡੀਆਂ ਭਾਵਨਾਵਾਂ ਨੂੰ ਹਥਿਆਰ ਵਜੋਂ ਵਰਤ ਸਕਦੇ ਨੇ। ਆਪਣੀਆਂ ਕਮਜ਼ੋਰੀਆਂ ਨੂੰ ਆਪਣੇ ਅੰਦਰ ਲੁਕੋ ਕੇ ਰੱਖੋ ਅਤੇ ਉਹਨਾਂ ਨੂੰ ਦੂਰ ਕਰਨ ਲਈ ਚੁੱਪਚਾਪ ਕੰਮ ਕਰੋ। ਤੁਹਾਡੀ ਕਮਜ਼ੋਰੀ ਤੁਹਾਡਾ ਦੁਸ਼ਮਣ ਨਹੀਂ, ਸਗੋਂ ਤੁਹਾਨੂੰ ਹੋਰ ਮਜ਼ਬੂਤ ਬਣਾਉਣ ਦਾ ਮੌਕਾ ਏ। ਨੰਬਰ 5, ਦਾਨ ਪੁੰਨ ਦੇ ਕੰਮ। ਸੋਚੋ, ਤੁਸੀਂ ਕਿਸੇ ਗਰੀਬ ਬੰਦੇ ਦੀ ਮਦਦ ਕਰਦੇ ਹੋ, ਉਸ ਦੀ ਪੜ੍ਹਾਈ ਦਾ ਖਰਚਾ ਚੁੱਕਦੇ ਹੋ। ਤੁਸੀਂ ਇੱਕ ਫੋਟੋ ਖਿੱਚ ਕੇ ਸੋਸ਼ਲ ਮੀਡੀਆ ਤੇ ਪਾ ਦਿੰਦੇ ਹੋ। ਅਗਲੇ ਹੀ ਦਿਨ ਲੋਕ ਕਹਿਣ ਲੱਗ ਜਾਂਦੇ ਨੇ ਵੀ ਇਹ ਤਾਂ ਸਿਰਫ ਦਿਖਾਵਾ ਕਰ ਰਿਹਾ। ਬੱਚੇ ਦੇ ਮਾਪਿਆਂ ਨੂੰ ਵੀ ਸ਼ਰਮਿੰਦਗੀ ਮਹਿਸੂਸ ਹੋਈ। ਇਸ ਦੇ ਉਲਟ ਇੱਕ ਅਜਿਹਾ ਦਾਨੀ ਜੋ ਚੁੱਪਚਾਪ ਅਨਾਥ ਆਸ਼ਰਮ ਨੂੰ ਹਰ ਮਹੀਨੇ ਰਾਸ਼ਨ ਭੇਜਦਾ ਏ ਅਤੇ ਉਸ ਬਾਰੇ ਕਿਸੇ ਨੂੰ ਕੋਈ ਨਹੀਂ ਪਤਾ। ਚਾਣਕਿਆ ਕਹਿੰਦੇ ਸੀ ਵੀ ਦਾਨ ਪੁੰਨ ਇੱਕ ਪਵਿੱਤਰ ਕੰਮ ਆ, ਪਰ ਜਦੋਂ ਤੁਸੀਂ ਇਸ ਨੂੰ ਪ੍ਰਗਟ ਕਰਦੇ ਹੋ ਤਾਂ ਇਹ ਹੰਕਾਰ ਬਣ ਜਾਂਦਾ ਏ। ਜਦੋਂ ਤੁਸੀਂ ਦਾਨ ਕਰਦੇ ਹੋ ਤਾਂ ਇਹ ਦੂਜਿਆਂ ਦੀ ਮਦਦ ਨਹੀਂ, ਸਗੋਂ ਤੁਹਾਡੇ ਹਉਮੈ ਨੂੰ ਸ਼ਾਂਤ ਕਰਨ ਦਾ ਇੱਕ ਤਰੀਕਾ ਬਣ ਜਾਂਦਾ ਏ।
ਸੱਚਾ ਦਾਨ ਉਹ ਹੈ ਜੋ ਇੱਕ ਹੱਥ ਨਾਲ ਦਿੱਤਾ ਜਾਵੇ ਤੇ ਦੂਜੇ ਹੱਥ ਨੂੰ ਪਤਾ ਹੀ ਨਾ ਲੱਗੇ। ਨੇਕੀ ਕਰ ਤੇ ਦਰਿਆ ਦੇ ਵਿੱਚ ਪਾਓ। ਵੀਡੀਓ 'ਚ ਅੱਗੇ ਜਾਣ ਤੋਂ ਪਹਿਲਾਂ ਇੱਕ ਮਿੰਟ ਲਈ ਰੁਕੋ। ਮੈਂ ਜਾਣਦਾ ਕਿ ਇਹ ਸਾਰੀਆਂ ਗੱਲਾਂ ਸੁਣਨ ਦੇ ਵਿੱਚ ਥੋੜ੍ਹੀਆਂ ਮੁਸ਼ਕਲ ਲੱਗ ਸਕਦੀਆਂ ਨੇ, ਪਰ ਮੈਂ ਤੁਹਾਨੂੰ ਇੱਕ ਗੱਲ ਪੁੱਛਣੀ ਚਾਹੁੰਦਾ, ਕੀ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅਜਿਹਾ ਕੋਈ ਤਜਰਬਾ ਕੀਤਾ ਏ? ਕੋਈ ਵੀ ਗੱਲ ਜੋ ਤੁਸੀਂ ਕਿਸੇ ਨਾਲ ਸਾਂਝੀ ਕੀਤੀ ਹੋਵੇ ਤੇ ਬਾਅਦ ਦੇ ਵਿੱਚ ਤੁਹਾਨੂੰ ਉਸ ਗੱਲ ਤੇ ਪਛਤਾਵਾ ਹੋਇਆ ਹੋਵੇ? ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ, ਮੈਂ ਤੁਹਾਡੇ ਕਮੈਂਟ ਪੜ੍ਹਾਂਗਾ। ਇਹ ਗੱਲ ਯਾਦ ਰੱਖਿਓ ਕਿ ਤੁਹਾਡੇ ਵਿਚਾਰ ਵੀ ਬਹੁਤ ਕੀਮਤੀ ਨੇ। ਨੰਬਰ 6, ਹਾਰ ਜਾਂ ਅਪਮਾਨ। ਇੱਕ ਬਹੁਤ ਹੀ ਮਿਹਨਤੀ ਨੌਜਵਾਨ ਸੀ ਜੋ ਮੁਕਾਬਲੇ ਦੀ ਤਿਆਰੀ ਕਰ ਰਿਹਾ ਸੀ। ਮੁਕਾਬਲੇ ਵਾਲੇ ਦਿਨ ਉਹ ਹਾਰ ਗਿਆ ਅਤੇ ਉਸ ਨੂੰ ਲੋਕਾਂ ਸਾਹਮਣੇ ਅਪਮਾਨਿਤ ਹੋਣਾ ਪਿਆ। ਦੁਖੀ ਹੋ ਕੇ ਉਹ ਆਪਣੀ ਹਾਰ ਬਾਰ-ਬਾਰ ਸਾਰਿਆਂ ਨੂੰ ਦੱਸਣ ਲੱਗਾ। ਉਸ ਨੂੰ ਲੱਗਿਆ ਕਿ ਲੋਕ ਉਸ ਨਾਲ ਹਮਦਰਦੀ ਦਿਖਾਉਣਗੇ, ਪਰ ਲੋਕ ਉਸ ਦਾ ਮਜ਼ਾਕ ਉਡਾਉਂਦੇ ਸੀ। ਪਰ ਉਸ ਨੇ ਇੱਕ ਗੱਲ ਸਿੱਖੀ, ਉਸ ਨੇ ਅਗਲੇ ਮੁਕਾਬਲੇ ਲਈ ਚੁੱਪਚਾਪ ਤਿਆਰੀ ਸ਼ੁਰੂ ਕਰ ਦਿੱਤੀ ਅਤੇ ਇਸ ਵਾਰ ਉਸ ਨੇ ਆਪਣੀ ਹਾਰ ਦਾ ਜ਼ਿਕਰ ਕਿਸੇ ਨਾਲ ਨਹੀਂ ਕੀਤਾ। ਚਾਣਕਿਆ ਕਹਿੰਦੇ ਸੀ ਵੀ ਆਪਣੀ ਹਾਰ ਬਾਰੇ ਗੱਲ ਨਾ ਕਰੋ, ਸਗੋਂ ਇਸ ਨੂੰ ਆਪਣੀ ਤਾਕਤ ਬਣਾਓ। ਹਰ ਇਨਸਾਨ ਹਾਰਦਾ ਏ, ਪਰ ਜੇ ਤੁਸੀਂ ਆਪਣੀ ਹਾਰ ਬਾਰ-ਬਾਰ ਸਾਰਿਆਂ ਨੂੰ ਦੱਸੋਗੇ ਤਾਂ ਤੁਸੀਂ ਕਮਜ਼ੋਰ ਬਣ ਜਾਓਗੇ। ਇਸ ਦੀ ਬਜਾਏ ਆਪਣੀ ਹਾਰ ਨੂੰ ਆਪਣੀ ਤਾਕਤ ਬਣਾਓ। ਹਾਰ ਇੱਕ ਤਜਰਬਾ ਏ, ਨਾ ਕਿ ਤੁਹਾਡੀ ਕਿਸਮਤ। ਹਾਰਾਂ ਨੂੰ ਛੁਪਾ ਕੇ ਰੱਖੋ, ਉਹਨਾਂ ਤੋਂ ਸਿੱਖੋ ਅਤੇ ਅਗਲੀ ਵਾਰ ਜਿੱਤ ਕੇ ਦਿਖਾਓ। ਨੰਬਰ 7, ਆਪਣੀਆਂ ਭਾਵਨਾਵਾਂ। ਸੋਚੋ ਤੁਹਾਡਾ ਝਗੜਾ ਹੋ ਜਾਂਦਾ, ਤੁਸੀਂ ਬਹੁਤ ਦੁਖੀ ਹੋ ਅਤੇ ਆਪਣੇ ਦੋਸਤਾਂ ਨੂੰ ਸਾਰੀ ਕਹਾਣੀ ਸੁਣਾ ਦਿੱਤੀ। ਅਗਲੇ ਦਿਨ ਉਹ ਤੁਹਾਡੀਆਂ ਭਾਵਨਾਵਾਂ ਦਾ ਫਾਇਦਾ ਚੁੱਕਦੇ ਨੇ। ਇਸ ਦੇ ਉਲਟ ਇੱਕ ਇਨਸਾਨ ਜੋ ਗੁੱਸੇ 'ਚ ਜਾਂ ਦੁੱਖ ਦੇ ਵਿੱਚ ਵੀ ਸ਼ਾਂਤ ਰਹਿੰਦਾ ਏ, ਲੋਕ ਉਸ ਨੂੰ ਸਮਝ ਨਹੀਂ ਪਾਉਂਦੇ, ਇਸ ਲਈ ਉਸ ਦਾ ਕੋਈ ਫਾਇਦਾ ਨਹੀਂ ਚੁੱਕ ਸਕਦਾ। ਚਾਣਕਿਆ ਕਹਿੰਦੇ ਵੀ ਜੇਕਰ ਤੁਸੀਂ ਆਪਣੀਆਂ ਭਾਵਨਾਵਾਂ ਨੂੰ ਕਾਬੂ ਨਹੀਂ ਕਰ ਸਕਦੇ ਤਾਂ ਕੋਈ ਵੀ ਤੁਹਾਡਾ ਫਾਇਦਾ ਚੁੱਕ ਸਕਦਾ ਏ। ਜਦੋਂ ਤੁਸੀਂ ਗੁੱਸੇ ਦੇ ਵਿੱਚ ਆਉਣੇ ਹੋ ਜਾਂ ਉਦਾਸ ਹੁੰਨੇ ਹੋ ਤਾਂ ਤੁਸੀਂ ਸਹੀ ਫੈਸਲੇ ਨਹੀਂ ਲੈ ਪਾਉਂਦੇ। ਇਸ ਲਈ ਆਪਣੀ ਭਾਵਨਾਵਾਂ ਤੇ ਕਾਬੂ ਰੱਖਣਾ ਸਭ ਤੋਂ ਜ਼ਰੂਰੀ ਹੈ। ਜਦੋਂ ਤੁਸੀਂ ਖੁਸ਼ੀ ਜਾਂ ਗੁੱਸੇ ਦੇ ਵਿੱਚ ਹੁੰਨੇ ਹੋ ਤਾਂ ਤੁਹਾਡਾ ਦਿਮਾਗ ਸਹੀ ਕੰਮ ਨਹੀਂ ਕਰਦਾ। ਇਸ ਲਈ ਆਪਣੀਆਂ ਭਾਵਨਾਵਾਂ ਨੂੰ ਸਿਰਫ ਆਪਣੇ ਤੱਕ ਹੀ ਰੱਖੋ। ਤਾਂ ਦੋਸਤੋ, ਇਹ ਸਨ ਚਾਣਕਿਆ ਦੁਆਰਾ ਦੱਸੇ ਗਏ ਉਹ 7 ਰਾਜ਼ ਜਿਨ੍ਹਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਲਾਗੂ ਕਰਕੇ ਸਫਲ ਹੋ ਸਕਦੇ ਹੋ। ਆਪਣੇ ਪਰਿਵਾਰਕ ਮਸਲਿਆਂ ਨੂੰ ਘਰ ਦੇ ਅੰਦਰ ਹੀ ਰੱਖੋ। ਆਪਣੀ ਕਮਾਈ ਬਾਰੇ ਕਿਸੇ ਨੂੰ ਨਾ ਦੱਸੋ। ਆਪਣੇ ਭਵਿੱਖ ਦੀਆਂ ਯੋਜਨਾਵਾਂ ਨੂੰ ਗੁਪਤ ਰੱਖੋ। ਆਪਣੀਆਂ ਕਮਜ਼ੋਰੀਆਂ ਨੂੰ ਕਿਸੇ ਨਾਲ ਸਾਂਝਾ ਨਾ ਕਰੋ। ਆਪਣੇ ਦਾਨ ਪੁੰਨ ਦਾ ਪ੍ਰਚਾਰ ਨਾ ਕਰੋ। ਆਪਣੀ ਹਾਰ ਨੂੰ ਸ਼ਕਤੀ ਦੇ ਵਿੱਚ ਬਦਲੋ ਅਤੇ ਆਪਣੀਆਂ ਭਾਵਨਾਵਾਂ ਨੂੰ ਕਾਬੂ ਦੇ ਵਿੱਚ ਰੱਖੋ। ਯਾਦ ਰੱਖੋ, ਚਾਣਕਿਆ ਦਾ ਇਹ ਗਿਆਨ ਪੁਰਾਣਾ ਨਹੀਂ, ਸਗੋਂ ਇਹ ਇੱਕ ਸਫਲ ਅਤੇ ਖੁਸ਼ਹਾਲ ਜ਼ਿੰਦਗੀ ਜਿਉਣ ਦਾ ਰਾਹ ਏ। ਮੈਂ ਉਮੀਦ ਕਰਦਾ ਕਿ ਇਹ ਵੀਡੀਓ ਤੁਹਾਡੇ ਲਈ ਬਹੁਤ ਕੀਮਤੀ ਹੋਈ ਹੋਵੇਗੀ। ਜੇ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਅਤੇ ਤੁਹਾਨੂੰ ਲੱਗਿਆ ਹੋਵੇ ਵੀ ਕਿਸੇ ਦੀ ਇਹ ਮਦਦ ਕਰ ਸਕਦੀ ਹੈ, ਤਾਂ ਇਸ ਨੂੰ ਲਾਈਕ ਜ਼ਰੂਰ ਕਰੋ ਅਤੇ ਆਪਣੇ ਦੋਸਤਾਂ ਤੇ ਪਰਿਵਾਰ ਨਾਲ ਸ਼ੇਅਰ ਕਰੋ ਤਾਂ ਜੋ ਉਹ ਵੀ ਇਸ ਗਿਆਨ ਦਾ ਲਾਭ ਉਠਾ ਸਕਣ। ਅਤੇ ਜੇਕਰ ਤੁਸੀਂ ਅਜਿਹਾ ਹੋਰ ਗਿਆਨ ਪ੍ਰਾਪਤ ਕਰਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਪੈਸਾ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਏ। ਬਹੁਤ ਸਾਰੇ ਲੋਕਾਂ ਕੋਲੇ ਪੈਸਾ ਤਾਂ ਆਉਂਦਾ ਏ, ਪਰ ਉਹ ਟਿਕਦਾ ਨਹੀਂ।
ਅਗਰ ਤੁਸੀਂ ਇਹ ਸਮਝਣਾ ਚਾਹੁੰਦੇ ਹੋ ਕਿ ਕਿਵੇਂ ਪੈਸੇ ਨੂੰ ਸਹੀ ਤਰੀਕੇ ਨਾਲ ਮੈਨੇਜ ਕਰਕੇ ਉਸ ਨੂੰ ਵਧਾਇਆ ਜਾਵੇ, ਤਾਂ ਤੁਸੀਂ ਮੇਰੇ ਚੈਨਲ ਦੀ ਦੂਜੀ ਵੀਡੀਓ ਵੀ ਦੇਖ ਸਕਦੇ ਹੋ। ਮੈਂ ਉਸ ਵੀਡੀਓ ਦੇ ਵਿੱਚ ਰਿਚ ਡੈਡ ਪੂਰ ਡੈਡ ਕਿਤਾਬ ਵਿੱਚੋਂ ਪੈਸੇ ਦੇ 7 ਨਿਯਮਾਂ ਬਾਰੇ ਗੱਲ ਕੀਤੀ ਹੈ, ਜਿਨ੍ਹਾਂ ਦਾ ਪਾਲਣ ਕਰਕੇ ਤੁਸੀਂ ਆਪਣੀ ਆਰਥਿਕ ਸਥਿਤੀ ਨੂੰ ਬਦਲ ਸਕਦੇ ਹੋ। ਮਿਲਦੇ ਹਾਂ ਜਲਦੀ, ਰੱਬ ਰਾਖਾ।